ਤੂੰ ਸਮਰੱਥ ਅਕਥ ਅਗੋਚਰ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਇਕ ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ, ਇਕ ਨਾਨਕ ਕੀ ਅਰਦਾਸ। ਜੁਗ ਜੁਗ ਅਟਲ ਚਬਰ ਤਖਤ ਦੇ ਮਾਲਕ, ਦੋ ਜਹਾਨ ਵਾਲੀ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਨਿੱਘ ਮਾਣਦੇ ਹੋਏ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਘੋਰ ਕਲਯੁਗ ਦੇ ਅੰਦਰ ਸਤ ਸੰਗਤ ਕਰਨ ਦੇ ਲਈ ਆਪਾਂ ਜੁੜ ਕੇ ਬੈਠੇ ਹਾਂ। ਭਾਗਾਂ ਤੋਂ ਬਗੈਰ ਸਤ ਸੰਗਤ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਭਾਗਹੀਣ ਰੋਂਦੇ ਆ, ਪਛਤਾਉਂਦੇ ਆ, ਚੋਟਾਂ ਖਾਂਦੇ। ਹੁਣ ਜਿਨ੍ਹਾਂ ਦੇ ਅੰਦਰ ਕਰਮਾਂ ਦੇ ਵਿੱਚ ਸੰਗਤ ਲਿਖੀ ਹੈ ਉਹ ਬੈਠੇ ਆ, ਜਿਨ੍ਹਾਂ ਦੇ ਨਹੀਂ ਲਿਖੀ ਉਹ ਆਏ, ਨਮਸਕਾਰ ਕੀਤੀ ਤੇ ਚਲੇ ਗਏ। ਇਹ ਬੜਾ ਅਮੋਲਕ ਜਨਮ ਹੈ ਗੁਰੂ ਪਿਆਰ ਵਾਲੇ, ਵਾਰ ਵਾਰ ਨਹੀਂ ਮਿਲਣਾ ਇਹ ਜਨਮ, ਨਹੀਂ ਮਿਲਣਾ। ਇਸ ਜਨਮ ਦੇ ਵਿੱਚ ਲਾਹਾ ਪ੍ਰਾਪਤ ਕਰ ਲਵੋ। ਮਹਿਮਾਨ ਆ ਕੁਝ ਦੇਰ ਤੇ ਇੱਥੇ ਮਹਿਮਾਨ ਬਣ ਕੇ ਹੀ ਆਪਾਂ ਨੇ ਇੱਥੇ ਜ਼ਿੰਦਗੀ ਬਸਰ ਕਰਨੀ। ਜੇ ਅਸੀਂ ਆਪਣੇ ਆਪ ਨੂੰ ਮਹਿਮਾਨ ਸਮਝ ਲਈਏ, ਮੇਰਾ ਮਾਲਕ ਸਮਤ ਬਖਸ਼ ਦੇਵੇ, ਗੁਰਮੁਖ ਪਿਆਰੋ, ਫਿਰ ਜਿਹੜਾ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੈ ਨਾ, ਉਹ ਕੁਝ ਵੱਖਰਾ ਹੈ। ਪਰ ਅਸੀਂ ਮਹਿਮਾਨ ਨਹੀਂ ਸਮਝਿਆ, ਅਸੀਂ ਤੇ ਇੱਥੋਂ ਦੇ ਕਰਤਾ ਧਰਤਾ ਬਣ ਕੇ ਬਹਿ ਗਏ, ਇੱਥੋਂ ਦੇ ਮਾਲਕ ਬਣ ਕੇ ਬਹਿ ਗਏ, ਜਦੋਂ ਕਿ ਇਹ ਦੇਸ਼ ਪਰਾਇਆ ਹੈ। ਇਹ ਦੇਸ਼ ਹੈ ਜਿਹੜਾ ਪਰਾਇਆ ਹੈ। ਸਿਰਫ ਤੋਂ ਸਿਰਫ ਆਪਾਂ ਇਸ ਖੇਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਆਪਾਂ ਕੌਣ ਆ, ਆਪਾਂ ਕਿੱਥੋਂ ਆਏ, ਆਪਾਂ ਕੀ ਕਰਨ ਆਏ ਤੇ ਵਾਪਸ ਪਰਤ ਕੇ ਜਿਹੜਾ ਆਪਾਂ ਨੇ ਜਾਣਾ ਹੈ ਉਹ ਕਿੱਥੇ ਜਾਣਾ ਹੈ।